Samana ਸਿਟੀ ਪੁਲਿਸ ਵੱਲੋਂ ਦੋ ਕਥਿਤ ਔਰਤਾਂ ਨੂੰ ਗ੍ਰਿਫਤਾਰ ਕੀਤਾ, ਜਿਹੜਾ ਨਸ਼ਾ ਵੇਚਣ ਦਾ ਕੰਮ ਕਰਦੀਆਂ ਹੈ। ਪੁਲਿਸ ਅਧਿਕਾਰੀ ਬਲਜੀਤ ਸਿੰਘ ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਇਹ ਔਰਤਾਂ ਹੈ, ਇਹ ਨਸ਼ਾ ਵੇਚਣ ਦਾ ਕੰਮ ਕਰਦੀਆਂ ਹੈ। ਇਹਨਾਂ ਦੇ ਖਿਲਾਫ ਮੁਕੱਦਮਾ ਕਰਕੇ ਅਦਾਲਤ 'ਚ ਇਹਨਾਂ ਪੇਸ਼ ਕੀਤਾ ਜਾਏਗਾ। ਅਦਾਲਤ ਤੋਂ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ। ਗੱਲਬਾਤ ਕਰਦੇ ਹਾਂ, ਪੁਲਿਸ ਅਧਿਕਾਰੀ ਹੈ ਬਲਜੀਤ ਸਿੰਘ ਜੀ ਸਮਾਣਾ ਸਿਟੀ ਦੇ।
ਸਾਡੇ ਸਬ ਇੰਸਪੈਕਟਰ ਅਜੀਤ ਕੌਰ ਸੀ, ਉਹ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦੇ ਸੰਬੰਧ ਵਿੱਚ ਬਾਹਰ ਸੀ। ਉਹਨਾਂ ਨੂੰ ਇਤਲਾਹ ਮਿਲੀ, ਇੱਕ ਲੇਡੀਜ਼ ਹੈ ਸ਼ੇਰ ਕੌਰ ਉਰਫ ਸ਼ੇਰੋ, ਜੋ ਮੁਰਾਦਪੁਰੇ ਦੇ ਰਹਿਣ ਵਾਲੇ ਨੇ, ਤੇ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਇਹ ਜਿਹੜਾ ਨਸ਼ੇ ਵੇਚਣ ਦਾ ਜਿਹੜਾ ਕੰਮ ਕਰ ਰਹੇ ਨੇ, ਤੇ ਉਹਨਾਂ ਨੂੰ ਮੁਖਬਰੀ ਦੇ ਆਧਾਰ ਤੇ ਇਹਦੇ ਖਿਲਾਫ FIR ਦਰਜ ਕਰਕੇ ਤੇ ਉਹਨੂੰ ਕਾਬੂ ਕਰਕੇ ਉਹਦੇ ਤੋਂ 620 ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ।
ਜਿਹੜੀ ਦੂਜੀ ਦੋ ਦੂਜੇ
ਤੇ ਇਸ ਤੋਂ ਇਲਾਵਾ ਸਾਡੇ ਇੱਕ ਐਸਆਈ ਅਸ਼ੋਕ ਕੁਮਾਰ ਜੀ ਨੇ, ਉਹ ਵੀ ਸਮੇਤ ਪੁਲਿਸ ਪਾਰਟੀ ਦੇ ਬਾਹਰ ਸੀ, ਤੇ ਉਹਨਾਂ ਨੇ ਵੀ ਇੱਕ ਜਿਹੜੀ ਲੇਡੀਜ਼ ਹੈ ਜੈਲੋ ਹੈ, ਜੈਲੋ ਉਰਫ ਕਾਲੀ, ਇਹ ਵੀ ਮੁਰਾਦਪੁਰੇ ਦੀ ਰਹਿਣ ਵਾਲੀ ਹੈ। ਇਹਦੇ ਤੋਂ ਵੀ 400 ਜਿਹੜੀਆਂ ਨਸ਼ੀਲੀਆਂ ਗੋਲੀਆਂ ਖੁੱਲੀਆਂ ਬਰਾਮਦ ਕੀਤੀਆਂ ਨੇ, ਜਿਨ੍ਹਾਂ ਨੂੰ ਅੱਜ ਅਸੀਂ ਮੈਡੀਕਲ ਕਰਾ ਕੇ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ।
ਬੈਕਗ੍ਰਾਉਂਡ ਬਲਜੀਤ ਜੀ, ਬੈਕਗ੍ਰਾਉਂਡ ਪਿਛਲੀ ਕੀ ਹੈ? ਪਿਛਲੇ ਵੀ ਕ੍ਰਿਮੀਨਲ ਹਿਸਟਰੀ ਨਸ਼ੇ ਦੇ?
ਹਾਂਜੀ ਹਾਂ, ਜਿਹੜਾ ਮੁਰਾਦਪੁਰਾ ਪਿੰਡ ਆ, ਉਹ ਜਿਹੜਾ ਕਾਫੀ ਨਸ਼ੇ ਦਾ ਇਹ ਕੰਮ ਕਰ ਰਿਹਾ ਹੈ, ਤੇ ਇਹ ਵੀ ਜਿਹੜੀਆਂ ਲੇਡੀਜ਼ ਨੇ ਇਦਾਂ ਦੀਆਂ ਹੈਗੀਆਂ, ਇਹਨਾਂ ਦੇ ਜਿਹੜੇ ਹੋਰ ਵੀ ਪਹਿਲਾਂ ਪਰਚੇ ਦਰਜ ਨੇ, ਤੇ ਅਸੀਂ ਰਿਕਾਰਡ ਚੰਗੀ ਤਰ੍ਹਾਂ ਵੇਖ ਰਹੇ ਹਾਂ ਤੇ ਕਿਹੜੇ ਕਿਹੜੇ ਪਰਚੇ ਕਿਹੜੇ ਕਿਹੜੇ ਥਾਣੇ 'ਚ ਦਰਜ ਨੇ, ਤੇ ਇਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਾਂਗੇ। ਕੋਰਟ 'ਚ ਪੇਸ਼ ਕਰਕੇ ਮਾਨਯੋਗ ਅਦਾਲਤ ਤੋਂ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.